ਜੀ ਸਾਰਿਆਂ ਨੂੰ ਬੇਨਤੀ ਆ, ਜਿੰਨੇ ਵੀ ਪ੍ਰਸ਼ਾਸਨ ਵਾਲੇ ਆ, ਜਿੰਨੇ ਵੀ ਮੇਰੇ ਵੀਰ, ਸਾਰੇ ਵੀਰਾਂ ਨੂੰ ਬੇਨਤੀ ਆ ਵੀ ਸਿਰਫ 10 ਕੁ ਫੁੱਟ ਹੀ, 10 ਕੁ ਫੁੱਟ ਦੀ ਮਜਾਜ ਤੇ ਦੂਜਾ ਰਹਿ ਗਿਆ। ਬੇਨਤੀ ਹੈ ਵੀ ਸਾਰੇ ਪਹੁੰਚੋ, ਪਾਣੀ ਬੜੀ ਰਫ਼ਤਾਰ 'ਚ ਆ। ਪਾਣੀ ਬਹੁਤ, ਆ ਦੇਖੋ ਬਾਈ ਜੀ ਹੁਣ।
ਸਸਰਾਲੀ ਕਲੋਨੀ ਨੂੰ ਬਹੁਤ ਖਤਰਾ ਜੀ।
ਬਹੁਤ ਜ਼ਿਆਦਾ ਖਤਰੇ ਦੀ ਮਿਆਦ ਤੇ ਕੰਮ ਚੱਲਦਾ ਪਿਆ ਜੀ।
ਆ ਕੇ ਦੇਖੋ।
ਸਾਰੇ ਕਿਰਪਾ ਕਰੋ, ਵੱਧ ਤੋਂ ਵੱਧ ਸਹਿਯੋਗ ਕਰੋ।
ਵੱਧ ਤੋਂ ਵੱਧ ਸਹਿਯੋਗ ਕਰੋ ਆ ਕੇ, ਜਿੰਨਾ ਵੀ ਹੁੰਦਾ।
ਸਿਰਫ 10 ਫੁੱਟ ਬੰਨ ਦੂਰ ਰਹਿ ਗਿਆ ਜੀ ਉੱਥੋਂ, 10 ਫੁੱਟ, ਸਿਰਫ 10 ਫੁੱਟ।
ਅਸੀਂ ਅੱਜ ਤੱਕ ਸਾਰੇ ਪ੍ਰਸ਼ਾਸਨ ਨੂੰ, ਜਿੰਨਾ ਵੀ ਆਪਣਾ, ਜਿੰਨੇ ਵੀ ਸਾਰੇ ਅਫਸਰ ਆ, ਸਾਹਿਬਾਨ ਆ, ਅਸੀਂ ਅੱਜ ਤੱਕ ਕਿਸੇ ਨੂੰ ਮਾੜਾ ਨਹੀਂ ਕਿਹਾ ਹੈਗਾ। ਅਸੀਂ ਕਹਿੰਦੇ ਹਾਂ, ਚਲੋ ਠੀਕ ਆ ਜੀ, ਠੀਕ ਆ। ਅੱਜ ਬਹੁਤ ਜ਼ਿਆਦਾ ਆ ਜੀ ਸਾਡਾ ਨੁਕਸਾਨ।
ਅੱਜ ਸਾਰਿਆਂ ਦੀ ਲੋੜ ਆ ਮੇਰਾ ਵੀਰ, ਵੱਧ ਤੋਂ।
ਸਾਡੀ ਜ਼ਮੀਨਾਂ ਦਾ ਸਾਨੂੰ ਦੁੱਖ ਨਹੀਂ ਹੈਗਾ, ਸਾਡੀ ਜ਼ਮੀਨਾਂ ਸਾਨੂੰ ਕੋਈ ਦੁੱਖ ਨਹੀਂ, ਚਲ ਗਈਆਂ, ਚਲ ਗਈਆਂ। ਉਹ ਸਾਡਾ ਬੰਨ ਟੁੱਟ ਗਿਆ ਨਾ, ਸਾਡਾ ਸਾਰੀ ਦੁਨੀਆ ਮਰ ਜਾਣੀ ਆ।
ਸਾਡਾ ਨਗਰ ਹੜ੍ਹ ਜੂਗਾ ਜੀ, ਸਾਰਾ ਲੁਧਿਆਣਾ ਹੜ੍ਹ ਜੂਗਾ ਜੀ।
ਸਾਰੀ ਦੁਨੀਆ ਹੀ ਹੜ੍ਹ ਜੂ। ਸਾਨੂੰ ਜ਼ਮੀਨਾਂ ਤੱਕ ਕੁਛ ਨਹੀਂ ਹੈਗਾ, ਜ਼ਮੀਨ
ਸਾਰਾ ਏਰੀਆ ਹੀ ਹਾਦਸਾਗ੍ਰਸਤ ਹੋਊਗਾ ਜੀ।
ਸਾਨੂੰ।